ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਰਾਜਾ ਭੀਮ ਚੰਦ ਦਾ ਵਜ਼ੀਰ ਸਰੋਪਾ ਲੈ ਕੇ ਖੁਸ਼ੀ-ਖੁਸ਼ੀ ਵਾਪਸ ਰਾਜੇ ਪਾਸ ਪਹੁੰਚ ਗਿਆ। ਉਸ ਨੇ ਸਾਰੀ ਗੱਲ ਰਾਜੇ ਭੀਮ ਚੰਦ ਨੂੰ ਦੱਸੀ ਜਿਹੜੀ ਸਤਿਗੁਰੂ ਜੀ ਨਾਲ ਉਸ ਦੀ ਹੋਈ ਸੀ, ਅਤੇ ਇਹ ਵੀ ਕਿਹਾ ਕਿ ਮੈਂ ਤੁਹਾਡੀ ਮੁਲਾਕਾਤ ਸਤਿਗੁਰੂ ਜੀ ਨਾਲ ਪੱਕੀ ਕਰ ਆਇਆ ਹਾਂ। ਸ੍ਰੀ ਅਨੰਦਪੁਰ ਸਾਹਿਬ ਵਿੱਚ ਬੜੀਆਂ ਰੌਣਕਾਂ ਹਨ। ਪਿੰਡ ਦੇ ਨੇੜੇ-ਨੇੜੇ ਫੌਜ ਦੇ ਡੇਰੇ ਲੱਗੇ ਹੋਏ ਹਨ। ਸਿੱਖ ਸੰਗਤਾਂ ਚਾਰੇ ਪਾਸਿਆਂ ਤੋਂ ਆ ਕੇ ਸਤਿਗੁਰੂ ਜੀ ਨੂੰ ਬਹੁਮੁੱਲੀਆਂ ਚੀਜ਼ਾਂ ਭੇਟ ਕਰਦੀਆਂ ਹਨ। ਸਤਿਗੁਰੂ ਜੀ ਉਹਨਾਂ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਦੇ ਹਨ। ਮੈਂ ਜਦੋਂ ਸਤਿਗੁਰੂ ਜੀ ਦੇ ਦਰਸ਼ਨ ਕੀਤੇ, ਮੈਨੂੰ ਬਹੁਤ ਖੁਸ਼ੀ ਹੋਈ। ਤੁਹਾਨੂੰ ਛੇਤੀ ਹੀ ਸਤਿਗੁਰੂ ਜੀ ਨਾਲ ਪ੍ਰੇਮ ਅਤੇ ਸ਼ਰਧਾ ਨਾਲ ਮੁਲਾਕਾਤ ਕਰਨੀ ਚਾਹੀਦੀ ਹੈ। ਵਜ਼ੀਰ ਦੀ ਇਹ ਗੱਲ ਸੁਣ ਕੇ ਰਾਜਾ ਬਹੁਤ ਖੁਸ਼ ਹੋਇਆ ਅਤੇ ਮਿਲਣ ਵਾਸਤੇ ਤਿਆਰੀ ਕਰ ਲਈ। ਸਾਰੀ ਸੈਨਾ ਇਕੱਠੀ ਕਰ ਲਈ। ਅਹਿਲਕਾਰ ਤੇ ਸਲਾਹਕਾਰ ਅਮੀਰ ਆਪਣੇ ਨਾਲ ਤਿਆਰ ਕਰ ਲਏ। ਬਹੁਤ ਕੀਮਤੀ ਕੱਪੜੇ ਅਤੇ ਜੇਵਰ ਆਪਣੇ ਸਰੀਰ ਤੇ ਪਹਿਨ ਲਏ। ਤੀਰ, ਤੁਫੰਗਾ ਤੇ ਹੋਰ ਬਹੁਤ ਸ਼ਸਤਰ ਅਤੇ ਯੋਧੇ ਨਾਲ ਲੈ ਕੇ ਰਾਜਾ ਭੀਮ ਚੰਦ ਹਾਥੀ ਉੱਤੇ ਸਵਾਰ ਹੋ ਗਿਆ ਅਤੇ ਸਤਿਗੁਰੂ ਜੀ ਨੂੰ ਮਿਲਣ ਵਾਸਤੇ ਉੱਥੋਂ ਤੁਰ ਪਏ। ਰਾਜਾ ਭੀਮ ਚੰਦ ਦੇ ਅੱਗੇ ਅੱਗੇ ਬਾਦਸ਼ਾਹੀ ਬਾਜੇ ਵੱਜਦੇ ਜਾ ਰਹੇ ਸਨ ਅਤੇ ਪਿੱਛੇ ਬੜੇ ਠਾਠ ਬਾਠ ਤੇ ਰੌਣਕ ਮੇਲੇ ਨਾਲ ਖੁਸ਼ੀਆਂ ਕਰਦਾ ਰਾਜਾ ਭੀਮ ਚੰਦ ਜਾ ਰਿਹਾ ਸੀ। ਰਾਜੇ ਨੇ ਸ੍ਰੀ ਅਨੰਦਪੁਰ ਸਾਹਿਬ ਪਹੁੰਚਣ ਤੋਂ ਪਹਿਲਾਂ ਹੀ ਆਪਣੇ ਆਉਣ ਦੀ ਖਬਰ ਸਤਿਗੁਰੂ ਜੀ ਨੂੰ ਭੇਜ ਦਿੱਤੀ। ਜਦੋਂ ਸਤਿਗੁਰੂ ਜੀ ਨੂੰ ਖਬਰ ਮਿਲੀ ਤਾਂ ਸਤਿਗੁਰੂ ਜੀ ਨੇ ਨੰਦ ਚੰਦ ਅਤੇ ਮਾਮਾ ਕਿਰਪਾਲ ਨੂੰ ਕੁਝ ਅਸਵਾਰਾਂ ਸਹਿਤ ਅੱਗੋਂ ਸਨਮਾਨ ਕਰਨ ਵਾਸਤੇ ਭੇਜ ਦਿੱਤਾ। ਸਤਿਗੁਰੂ ਜੀ ਨੇ ਭੀਮ ਚੰਦ ਦਾ ਡੇਰਾ ਚੰਗਾ ਥਾਂ ਦੇਖ ਕੇ ਲਗਵਾ ਦਿੱਤਾ ਅਤੇ ਗੁਰੂ ਘਰ ਤੋਂ ਘੋੜਿਆਂ, ਹਾਥੀਆਂ ਅਤੇ ਸੈਨਿਕਾਂ ਵਾਸਤੇ ਹਰ ਪ੍ਰਕਾਰ ਦੀ ਰਸਦ ਪਹੁੰਚਾ ਦਿੱਤੀ। ਜਦੋਂ ਦੂਸਰੇ ਦਿਨ ਸਤਿਗੁਰੂ ਜੀ ਦਾ ਦੀਵਾਨ ਲੱਗਿਆ ਤਾਂ ਸਤਿਗੁਰੂ ਜੀ ਨੇ ਭੀਮ ਚੰਦ ਨੂੰ ਸੁਨੇਹਾ ਭੇਜ ਦਿੱਤਾ ਕਿ ਉਹ ਆ ਕੇ ਸਾਡੇ ਨਾਲ ਮੁਲਾਕਾਤ ਕਰ ਸਕਦੇ ਹਨ। ਰਾਜਾ ਭੀਮ ਚੰਦ ਜੋ ਪਹਿਲਾਂ ਤੋਂ ਹੀ ਸਤਿਗੁਰੂ ਜੀ ਦਾ ਸੁਨੇਹਾ ਉਡੀਕ ਰਿਹਾ ਸੀ, ਉਹ ਸਤਿਗੁਰੂ ਜੀ ਦਾ ਸੁਨੇਹਾ ਸੁਣ ਕੇ ਬਹੁਤ ਖੁਸ਼ ਹੋਇਆ। ਉਹ ਆਪਣੇ ਨਾਲ ਆਪਣਾ ਵਜ਼ੀਰ ਅਤੇ ਇੱਕ ਸ਼ਸਤਰਧਾਰੀ ਜਥਾ ਲੈ ਕੇ ਗੁਰੂ ਦਰਬਾਰ ਵਿੱਚ ਹਾਜ਼ਰ ਹੋ ਗਿਆ। ਰਾਜੇ ਦੇ ਇਸ ਤਰ੍ਹਾਂ ਸ਼ਸਤਰਧਾਰੀ ਫੌਜੀ ਜਥੇ ਵੇਖ ਕੇ ਸਿੱਖਾਂ ਨੇ ਸਤਿਗੁਰੂ ਜੀ ਨੂੰ ਬੇਨਤੀ ਕੀਤੀ ਕਿ ਹੇ ਸਤਿਗੁਰੂ ਜੀਓ, ਇਹ ਪਹਾੜੀਏ ਮੱਤ ਦੇ ਕੱਚੇ ਹਨ, ਇਹਨਾਂ ਤੇ ਭਰੋਸਾ ਕਰਨਾ ਠੀਕ ਨਹੀਂ ਹੈ। ਦੀਵਾਨ ਵਿੱਚ ਇਸ ਦੀ ਫੌਜ ਨੂੰ ਅੰਦਰ ਨਹੀਂ ਆਉਣ ਦੇਣਾ ਚਾਹੀਦਾ। ਸਿੱਖ ਸੰਗਤਾਂ ਦੀ ਸਤਿਗੁਰੂ ਜੀ ਨੇ ਗੱਲ ਸੁਣ ਕੇ ਕਿਹਾ ਕਿ ਤੁਹਾਡਾ ਕਹਿਣਾ ਠੀਕ ਹੈ, ਪਰ ਜੇ ਫੌਜ ਅੰਦਰ ਆ ਜਾਵੇਗੀ ਤਾਂ ਸਾਡਾ ਕੀ ਵਿਗਾੜ ਲਵੇਗੀ? ਹਿਰਨਾਂ ਦੀ ਡਾਰ ਤੋਂ ਸ਼ੇਰ ਨਹੀਂ ਡਰਦੇ। ਆਉਣ ਦਿਓ ਸਭ ਨੂੰ ਦਰਬਾਰ ਵਿੱਚ। ਦਰਬਾਰ ਵਿੱਚ ਆ ਕੇ ਭੀਮ ਚੰਦ ਨੇ ਸਤਿਗੁਰੂ ਜੀ ਅੱਗੇ ਧਨ ਦੀ ਥੈਲੀ ਰੱਖ ਕੇ ਚਰਨਾਂ ਤੇ ਮੱਥਾ ਟੇਕਿਆ ਅਤੇ ਗੁਰੂ ਜੀ ਦੀ ਆਗਿਆ ਲੈ ਕੇ ਬੈਠ ਗਿਆ।
ਇਸ ਤੋਂ ਬਾਅਦ ਰਾਜੇ ਦੇ ਸਾਰੇ ਅਹਿਲਕਾਰ ਅਤੇ ਫੌਜੀ ਆਦਮੀ ਵਾਰੀ-ਵਾਰੀ ਸਤਿਗੁਰੂ ਜੀ ਅੱਗੇ ਭੇਟਾ ਰੱਖ ਕੇ ਨਮਸਕਾਰਾਂ ਕਰਕੇ ਆਪੋ ਆਪਣੇ ਅਸਥਾਨਾਂ ਤੇ ਬੈਠ ਗਏ ਅਤੇ ਕੁਝ ਖੜੇ ਖੜੋਤੇ ਹੀ ਸਤਿਗੁਰੂ ਜੀ ਦੇ ਦਰਸ਼ਨ ਕਰਕੇ ਨਿਹਾਲ ਹੋ ਰਹੇ ਸਨ। ਸਤਿਗੁਰੂ ਜੀ ਨੇ ਰਾਜੇ ਦੀ ਸੁੱਖ ਸ਼ਾਂਤੀ ਪੁੱਛ ਕੇ ਫਿਰ ਹੋਰ ਪਹਾੜੀ ਰਾਜਿਆਂ ਦੇ ਹਾਲ ਚਾਲ ਪੁੱਛੇ, ਜੋ ਭੀਮ ਚੰਦ ਨੇ ਵੱਖੋ ਵੱਖ ਸਭ ਦੇ ਨਾਮ ਲੈ ਲੈ ਕੇ ਦੱਸੇ। ਸਭ ਕੁਛ ਸੁਣ ਸੁਣਾ ਕੇ ਭੀਮ ਚੰਦ ਨੇ ਸਤਿਗੁਰੂ ਜੀ ਨੂੰ ਬੇਨਤੀ ਕੀਤੀ ਕਿ ਮੈਂ ਸੁਣਿਆ ਹੈ ਕਿ ਤੁਹਾਡੇ ਪਾਸ ਕੁਛ ਅਦਭੁਤ ਚੀਜ਼ਾਂ ਹਨ, ਉਹ ਕਿਰਪਾ ਕਰਕੇ ਮੈਨੂੰ ਵੀ ਦਿਖਾਓ। ਸਤਿਗੁਰੂ ਜੀ ਨੇ ਸੇਵਾਦਾਰਾਂ ਨੂੰ ਹੁਕਮ ਦੇ ਕੇ ਉਸੇ ਵਕਤ ਪੰਜ ਕਲਾ ਸ਼ਸਤਰ ਅਤੇ ਚੌਕੀ ਮੰਗਵਾ ਕੇ ਰਾਜੇ ਨੂੰ ਵਿਖਾਏ। ਇਹਨਾਂ ਨੂੰ ਵੇਖ ਕੇ ਭੀਮ ਚੰਦ ਬਹੁਤ ਖੁਸ਼ ਹੋਇਆ ਅਤੇ ਹੈਰਾਨ ਹੋ ਕੇ ਪੁੱਛਿਆ, ਗੁਰੂ ਜੀ, ਇਹ ਤੁਸਾਂ ਕਿੱਥੋਂ ਮੰਗਵਾਏ ਹਨ? ਗੁਰੂ ਜੀ ਨੇ ਅਸਾਮ ਦੇ ਰਾਜਾ ਰਤਨ ਰਾਏ ਦੀ ਸਾਰੀ ਗੱਲ ਸੁਣਾਈ ਅਤੇ ਕਿਹਾ ਕਿ ਉਹ ਗੁਰੂ ਘਰ ਤੇ ਸ਼ਰਧਾ ਧਾਰ ਕੇ ਭੇਟਾ ਕਰ ਗਿਆ ਹੈ। ਉਸ ਤੋਂ ਬਾਅਦ ਭੀਮ ਚੰਦ ਨੇ ਕਿਹਾ ਕਿ ਮਹਾਰਾਜ ਜੀ, ਮੈਂ ਸੁਣਿਆ ਹੈ ਕਿ ਇੱਕ ਤੁਹਾਡੇ ਪਾਸ ਹਾਥੀ ਹੈ ਅਤੇ ਬਹੁਤ ਮੁੱਲ ਦਾ ਸੁੰਦਰ ਤੰਬੂ ਹੈ, ਉਹਨਾਂ ਦੋਹਾਂ ਦੇ ਦਰਸ਼ਨ ਵੀ ਕਰਾਓ। ਗੁਰੂ ਜੀ ਨੇ ਕਿਹਾ ਕਿ ਇਹ ਦੋਵੇਂ ਚੀਜ਼ਾਂ ਕੱਲ੍ਹ ਵਿਖਾਵਾਂਗੇ, ਹੁਣ ਸਮਾਂ ਬਹੁਤ ਹੋ ਗਿਆ ਹੈ। ਇਹ ਸੁਣ ਕੇ ਰਾਜਾ ਸਤਿਗੁਰੂ ਜੀ ਨੂੰ ਨਮਸਕਾਰ ਕਰਕੇ ਧੰਨ ਧੰਨ ਕਹਿੰਦਾ ਅਤੇ ਜਸ ਕਰਦਾ ਹੋਇਆ ਆਪਣੇ ਡੇਰੇ ਨੂੰ ਚਲਿਆ ਗਿਆ। ਅਗਲੇ ਦਿਨ ਸਤਿਗੁਰੂ ਜੀ ਨੇ ਸੇਵਾਦਾਰਾਂ ਨੂੰ ਹੁਕਮ ਦੇ ਕੇ ਇੱਕ ਵੱਡੇ ਮੈਦਾਨ ਵਿੱਚ ਸਭਾ ਲਗਾਈ। ਉਸ ਥਾਂ ਨੂੰ ਭਲੀ ਭਾਂਤੀ ਸਜਾਇਆ ਗਿਆ। ਢਾਈ ਲੱਖ ਦਾ ਕਾਬਲ ਤੋਂ ਬਣ ਕੇ ਆਇਆ ਹੋਇਆ ਤੰਬੂ ਤਾਣ ਕਰਕੇ ਅਤੇ ਪ੍ਰਸ਼ਾਦੀ ਹਾਥੀ ਨੂੰ ਚੰਗੀ ਤਰ੍ਹਾਂ ਸ਼ਿੰਗਾਰ ਕੇ ਰਾਜੇ ਭੀਮ ਚੰਦ ਨੂੰ ਸੱਦਿਆ ਗਿਆ। ਸਤਿਗੁਰੂ ਜੀ ਇੱਕ ਸੁੰਦਰ ਸਿੰਘਾਸਣ ਉੱਤੇ ਬਿਰਾਜ ਰਹੇ ਸਨ। ਸੰਗਤ ਚਾਰ ਚੁਫੇਰੇ ਤਾਰਕਾ ਮੰਡਲ ਵਾਂਗੂ ਸੁੰਦਰ ਫਰਸ਼ ਉੱਤੇ ਸਜ ਰਹੀ ਸੀ। ਰਾਜਾ ਭੀਮ ਚੰਦ ਆਪਣੇ ਵਜ਼ੀਰਾਂ ਅਤੇ ਸ਼ਸਤਰਧਾਰੀ ਫੌਜੀ ਦਸਤੇ ਨਾਲ ਦਰਬਾਰ ਵਿੱਚ ਪਹੁੰਚ ਗਿਆ ਅਤੇ ਸਤਿਗੁਰੂ ਜੀ ਨੂੰ ਨਮਸਕਾਰ ਕਰਕੇ ਆਪਣੀ ਜਗ੍ਹਾ ਤੇ ਬੈਠ ਗਿਆ। ਉਸ ਤੋਂ ਬਾਅਦ ਵਾਰੀ-ਵਾਰੀ ਵਜ਼ੀਰਾਂ ਅਤੇ ਅਹਿਲਕਾਰਾਂ ਨੇ ਸਤਿਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਦਰਸ਼ਨ ਕਰਕੇ ਬੈਠ ਗਏ। ਭੀਮ ਚੰਦ ਤੇ ਉਸ ਦੇ ਦਰਬਾਰੀ ਚਾਂਦਨੀ ਨੂੰ ਵੇਖ ਕੇ ਬਹੁਤ ਹੈਰਾਨ ਹੋਏ। ਭੀਮ ਚੰਦ ਚਾਂਦਨੀ ਦੀ ਸੁੰਦਰਤਾ ਨੂੰ ਇਸ ਤਰ੍ਹਾਂ ਨਜ਼ਰ ਲਾ ਕੇ ਵੇਖਦਾ ਰਿਹਾ ਜਿਵੇਂ ਚੰਦ ਨੂੰ ਚਕੋਰ ਵੇਖਦਾ ਹੈ। ਉਸ ਨੂੰ ਇਹ ਭੁੱਲ ਹੀ ਗਿਆ ਕਿ ਉਹ ਕਿੱਥੇ ਬੈਠਾ ਹੈ ਅਤੇ ਦਿਨ ਦਾ ਕਿਹੜਾ ਸਮਾਂ ਹੈ। ਕੁਛ ਚਿਰ ਦੀ ਚੁੱਪ ਪਿੱਛੋਂ ਉਸਨੇ ਦੀਵਾਨ ਨੰਦ ਚੰਦ ਨੂੰ ਪੁੱਛਿਆ ਕਿ ਇਹ ਕਿਸ ਦੇਸ਼ ਤੋਂ ਬਣ ਕੇ ਆਈ ਹੈ ਅਤੇ ਇਸ ਉੱਤੇ ਖਰਚ ਕੀ ਆਇਆ ਹੈ? ਮੈਂ ਇਸ ਵਰਗੀ ਸੁੰਦਰ ਪਹਿਲਾਂ ਕੋਈ ਚਾਂਦਣੀ ਨਹੀਂ ਦੇਖੀ ਹੈ।
ਨੰਦ ਚੰਦ ਨੇ ਦੱਸਿਆ ਕਿ ਇਹ ਕਾਬਲ ਤੋਂ ਗੁਰੂ ਜੀ ਦੇ ਮਸੰਦ ਨੇ ਬਣਵਾ ਕੇ ਭੇਜੀ ਹੈ ਅਤੇ ਇਸ ਉੱਤੇ ਢਾਈ ਲੱਖ ਰੁਪਏ ਦਾ ਖਰਚਾ ਆਇਆ ਹੈ। ਇੱਕ ਐਸੀ ਚਾਂਦਨੀ ਬਾਦਸ਼ਾਹ ਔਰੰਗਜ਼ੇਬ ਪਾਸ ਹੈ, ਪਰ ਉਹ ਵੀ ਇਸ ਵਰਗੀ ਸ਼ਾਨ ਵਾਲੀ ਨਹੀਂ ਹੈ। ਇਹ ਗੱਲਾਂ ਚੱਲ ਹੀ ਰਹੀਆਂ ਸਨ ਕਿ ਦੂਸਰੇ ਪਾਸੇ ਪ੍ਰਸ਼ਾਦੀ ਹਾਥੀ ਵੀ ਝੂਲਦਾ ਹੋਇਆ ਆ ਕੇ ਸਤਿਗੁਰੂ ਜੀ ਨੂੰ ਨਮਸਕਾਰ ਕਰਕੇ ਖੜਾ ਹੋ ਗਿਆ। ਰਾਜਾ ਭੀਮ ਚੰਦ ਉਸ ਦੇ ਕੱਦ, ਰੰਗ, ਸੁੰਡ ਦੀ ਨੋਕ ਤੋਂ ਪੂਛ ਤੱਕ ਚਿੱਟੀ ਲਕੀਰ, ਮੱਥੇ ਉੱਤੇ ਰੋਟੀ ਜਿਤਨਾ ਚਿੱਟਾ ਚੰਦ, ਸੁੰਦਰ ਲੰਮੇ ਦੰਦ ਸੋਨੇ ਨਾਲ ਮੜ੍ਹੇ ਹੋਏ ਵੇਖ ਕੇ ਫਿਰ ਹੈਰਾਨਗੀ ਨਾਲ ਇੱਕ ਵਾਰ ਆਪੇ ਨੂੰ ਭੁੱਲ ਗਿਆ। ਸਤਿਗੁਰੂ ਜੀ ਨੇ ਫਿਰ ਉਸ ਪ੍ਰਸ਼ਾਦੀ ਹਾਥੀ ਦੇ ਗੁਣਾਂ ਦਾ ਵਰਣਨ ਕਰਕੇ ਭੀਮ ਚੰਦ ਨੂੰ ਸੁਣਾਇਆ ਕਿ ਇਸ ਨੂੰ ਜੋ ਹੁਕਮ ਕੀਤਾ ਜਾਵੇ ਉਹੀ ਕੰਮ ਕਰਦਾ ਹੈ। ਇਹ ਇੱਕ ਚੰਗੇ ਸੇਵਕ ਵਾਂਗੂ ਪਿੱਛੇ ਖੜਾ ਹੋ ਕੇ ਚੌਰ ਕਰਦਾ ਹੈ, ਚਰਨ ਧੋ ਕੇ ਸਾਫ਼ ਕਰ ਦਿੰਦਾ ਹੈ, ਜੁੱਤੀ ਸਾਫ਼ ਕਰਕੇ ਪੈਰਾਂ ਅੱਗੇ ਰੱਖ ਦਿੰਦਾ ਹੈ, ਦੂਰ ਦੂਰ ਤੱਕ ਚਲਾਏ ਹੋਏ ਤੀਰ ਇਕੱਠੇ ਕਰਕੇ ਲੈ ਆਉਂਦਾ ਹੈ ਅਤੇ ਭੱਥੇ ਵਿੱਚ ਸਾਫ਼ ਕਰਕੇ ਪਾ ਦਿੰਦਾ ਹੈ। ਉਸ ਤੋਂ ਬਾਅਦ ਇਹ ਸਾਰੇ ਕਰਤੱਵ ਗੁਰੂ ਜੀ ਨੇ ਹਾਥੀ ਪਾਸੋਂ ਕਰਵਾ ਕੇ ਰਾਜੇ ਨੂੰ ਵਿਖਾਏ, ਜਿਨ੍ਹਾਂ ਨੂੰ ਵੇਖ ਕੇ ਰਾਜਾ ਬੜਾ ਪ੍ਰਸੰਨ ਹੋਇਆ। ਭੀਮ ਚੰਦ ਨੇ ਮਨ ਵਿੱਚ ਸੋਚਿਆ ਕਿ ਇਹਨਾਂ ਦਾ ਬੜਾ ਪ੍ਰਤਾਪ ਹੈ, ਇਹ ਕਰਾਮਾਤ ਦੇ ਮਾਲਕ ਹਨ, ਮੈਂ ਇਹਨਾਂ ਦਾ ਸਿੱਖ ਹੋ ਜਾਵਾਂ ਤਾਂ ਚੰਗਾ ਹੈ। ਆਪਣੇ ਸਿੱਖਾਂ ਦੇ ਇਹ ਲੋਕ ਪਰਲੋਕ ਵਿੱਚ ਸਹਾਈ ਹੁੰਦੇ ਹਨ। ਇਹਨਾਂ ਦੇ ਦਰਸ਼ਨ ਕਰਨ ਨਾਲ ਪਾਪ ਨਸ਼ਟ ਹੋ ਜਾਂਦੇ ਹਨ। ਪਰ ਜੇ ਮੈਂ ਇਹਨਾਂ ਦਾ ਸਿੱਖ ਹੋ ਗਿਆ ਤਾਂ ਦੂਜੇ ਰਾਜੇ ਮੈਨੂੰ ਮਖੌਲ ਕਰਨਗੇ। ਕੀ ਕੀਤਾ ਜਾਵੇ? ਰਾਜੇ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਐਨੇ ਵਿੱਚ ਦੀਵਾਨ ਦੀ ਸਮਾਪਤੀ ਦਾ ਸਮਾਂ ਹੋ ਗਿਆ ਅਤੇ ਭੀਮ ਚੰਦ ਆਗਿਆ ਲੈ ਕੇ ਆਪਣੇ ਡੇਰੇ ਚਲਾ ਗਿਆ। ਡੇਰੇ ਪਹੁੰਚ ਕੇ ਆਪਣੇ ਪਹਾੜੀ ਰਾਜੇ ਭਰਾਵਾਂ ਦੇ ਡਰ ਤੋਂ ਸਿੱਖ ਬਣਨ ਦੀ ਵਿਚਾਰ ਛੱਡ ਦਿੱਤੀ ਅਤੇ ਦੂਸਰੇ ਦਿਨ ਘਰ ਵਾਪਸ ਜਾਣ ਵਾਸਤੇ ਗੁਰੂ ਜੀ ਤੋਂ ਆਗਿਆ ਮੰਗ ਲਈ। ਸਤਿਗੁਰੂ ਜੀ ਨੇ ਆਪਣਾ ਦਰਬਾਰ ਲਾ ਕੇ ਰਾਜੇ ਅਤੇ ਉਸਦੇ ਵਜ਼ੀਰਾਂ ਨੂੰ ਸਰੋਪਾ ਦੇ ਕੇ ਵਿਦਾਇਗੀ ਦੇ ਦਿੱਤੀ। ਸੋ ਪਿਆਰੀ ਸਾਧ ਸੰਗਤ ਜੀ, ਅੱਗੇ ਦਾ ਇਤਿਹਾਸ ਅਸੀਂ ਅਗਲੀ ਵੀਡੀਓ ਵਿੱਚ ਲੈ ਕੇ ਆਵਾਂਗੇ। ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।